ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਅੱਜ ਦੀ ਆਪਣੀ ਵੀਡੀਓ ਦੇ ਵਿੱਚ ਕਿ ਆਪਾਂ ਆਪਣੇ ਖੇਤ ਦੇ ਵਿੱਚ ਕਿਹੜੀ ਸਪਰੇਅ ਕਰ ਰਹੇ ਹਾਂ ਤੇ ਕਿੰਨੇ ਦਿਨਾਂ ਦਾ ਆਪਣਾ ਝੋਨਾ ਹੋ ਚੁੱਕਿਆ ਤੇ ਕਿਹੜੇ ਕਿਹੜੇ ਆਪਾਂ ਟੈਕਨੀਕਲ ਵਰਤ ਰਹੇ ਹਾਂ, ਕਿਉਂਕਿ ਆਪਣਾ ਝੋਨੇ ਦੇ ਮੁਤਾਬਿਕ ਇਹ ਜਾਣਨਾ ਆਪਾਂ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਆਪਾਂ ਝੋਨੇ 'ਤੇ ਜ਼ਿਆਦਾ ਬਿਮਾਰੀਆਂ ਕਿਹੜੀ ਦਾ ਜ਼ਿਆਦਾ ਅਟੈਕ ਆਉਂਦਾ ਤੇ ਕਿਹੜੇ ਆਪਾਂ ਨੂੰ ਟੈਕਨੀਕਲ ਵਰਤਣੇ ਚਾਹੀਦੇ ਨੇ ਤੇ ਕਿੰਨੀ ਆਪਣੀ ਡੋਜ਼ ਪਾਉਣੀ ਆਪਾਂ ਕਿੱਲੇ ਦੀ ਪਾਉਣੀ ਅੱਜ ਤੇ ਕਿੰਨਾ ਆਪਣਾ ਖਰਚਾ ਕਿੱਲੇ ਦਾ ਆਇਆ। ਇਹ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਆਪਣਾ ਕਿੰਨੇ ਦਿਨਾਂ ਦਾ ਝੋਨਾ ਹੋ ਗਿਆ। ਆਪਣੀਆਂ ਦੋ ਵੈਰਾਈਟੀਆਂ ਨੇ, PR 131 variety ਤੇ ਆਪਣਾ ਸੁਪਰੀਮ 110 ਵੈਰਾਈਟੀ, ਤੇ ਕਿਹੜੇ ਕਿਹੜੇ ਆਪਾਂ ਟੈਕਨੀਕਲ ਵਰਤ ਰਹੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਤੇ ਇਹ ਜਿਹੜੇ ਟੈਕਨੀਕਲ ਨੇ, ਸਿਸਟੈਮਿਕ ਕੰਮ ਕਰਦੇ ਨੇ, ਜਿਹਨਾਂ ਦਾ ਕੰਮ ਕਰਨ ਦਾ ਤਰੀਕਾ ਕੀ ਹੈ, ਸਾਰੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤੇ ਬਾਕੀ ਇਹ ਪਹਿਲੀ ਆਪਣੀ ਹੈਗੀ ਜੀ ਜਿਹੜੀ ਆਪਾਂ ਇਨਸੈਕਟੀਸਾਈਡ, ਇਹ ਹੈਗੀ ਜੀ ਆਪਣੀ ਕੋਰਾਜਨ। ਇਹ ਆਪਣੀ IPL company ਦੀ ਆਪਾਂ ਲਈ ਏ, ਤੁਸੀਂ ਆਹ ਦੇਖ ਸਕਦੇ ਹੋ। ਤੇ ਇਹਦੇ ਵਿੱਚ ਆਪਣਾ ਹੁੰਦਾ ਕਲੋਰ ਐਂਟਰਾਨਿਲੀਪ੍ਰੋਲ ਟੈਕਨੀਕਲ ਹੁੰਦਾ ਆਪਣਾ 18.3%। ਇਹ ਆਪਣੀ IPL company ਦੀ, ਜਿਹੜੀ ਰੀਜਨਲ FMC ਦੀ ਆਉਂਦੀ ਏ, ਉਹ ਆਪਾਂ ਨੂੰ ਮਹਿੰਗੀ ਪੈਂਦੀ ਏ। ਤੇ ਇਸ ਦਾ ਵੀ ਪੂਰਾ ਰਿਜ਼ਲਟ ਏ, ਬਹੁਤ ਵਧੀਆ ਰਿਜ਼ਲਟ ਏ। ਗੋਭ ਦੀ ਸੁੰਡੀ ਤੇ, ਪੱਤਾ ਲਪੇਟ ਸੁੰਡੀ ਤੇ ਬਹੁਤ ਵਧੀਆ ਕੰਮ ਕਰਦੀ ਏ। ਤੇ ਜਿਹੜੀ ਇਹਦੀ ਆਪਣੀ ਡੋਜ਼ ਏ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ, ਤੇ ਜਿਹੜੀ ਕਿਸਾਨ ਵੀਰੋ ਇਹਦੀ ਡੋਜ਼ ਹੈਗੀ ਜੀ ਆਪਣੀ 60 ml ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਆਪਾਂ ਇਹਦੀ ਮਾਤਰਾ ਪਾਉਣੀ ਆਪਣੇ ਖੇਤ ਦੇ ਵਿੱਚ। ਇਹ ਆਪਣੀਆਂ ਦੋ ਵੈਰਾਈਟੀਆਂ ਨੇ, ਸੁਪਰੀਮ 110 ਵੈਰਾਈਟੀ ਤੇ PR 131 variety. ਤੇ ਜਿਹੜਾ ਆਪਣਾ ਸੁਪਰੀਮ 110 ਵੈਰਾਈਟੀ, ਅੱਜ 15 ਅਗਸਤ ਹੋ ਗਈ, ਅੱਜ ਆਪਾਂ ਸਪਰੇਅ ਸ਼ੁਰੂ ਕਰਨੀ ਹੈ। ਤੇ ਤਕਰੀਬਨ ਅੱਜ ਤੇ 65 66 ਦਿਨ ਦਾ ਹੋ ਚੁੱਕਿਆ, ਯਾਨੀ ਕਿ 64 ਤੋਂ ਲੈ ਕੇ 66 67 ਦਿਨ ਦਾ ਹੋ ਚੁੱਕਿਆ। ਤੇ ਆਪਾਂ ਇਹ ਪਹਿਲੀ ਸਪਰੇਅ ਜੇ ਕਰਨੀ ਹੈ। ਇਸ ਤੋਂ ਪਹਿਲਾਂ ਆਪਾਂ ਕੋਈ ਵੀ ਦਾਣੇਦਾਰ ਜ਼ਹਿਰ, ਕੁਝ ਵੀ ਪਦਾਨ, ਰੀਜੈਂਟ, ਫਰਟੇਰਾ ਵਗੈਰਾ ਕੁਝ ਨਹੀਂ ਪਾਇਆ। ਇਕੱਲੀ ਆਪਾਂ ਯੂਰੀਆ ਖਾਦ ਆਪਾਂ ਝੋਨੇ ਨੂੰ ਦਿੱਤੀ ਹੈ ਤੇ ਝੋਨਾ ਵੀ ਬਹੁਤ ਵਧੀਆ ਖੜਾ। ਤੇ ਅੱਜ ਆਪਾਂ ਪਹਿਲੀ ਸਪਰੇਅ ਆਪਾਂ ਇਹ ਕਰਨੀ ਹੈ, ਇਨਸੈਕਟੀਸਾਈਡ ਦੇ ਪਲੱਸ ਉੱਲੀਨਾਸ਼ਕ। ਇਹ ਆਪਾਂ ਇਹ 60 ml ਪ੍ਰਤੀ ਕਿੱਲੇ ਦੀ ਡੋਜ਼ ਲੈਣੀ ਹੈ। ਤੇ ਜਿਹੜੀ ਇਹਦੀ ਆਪਾਂ ਨੂੰ ਕੋਸਟ ਪਈ ਹੈ ਵੀ ਆਪਣਾ ਖਰਚਾ ਕਿੰਨਾ ਹੈ ਕਿੱਲੇ ਦਾ, ਕਿਉਂਕਿ ਜਿਹੜਾ ਕਿਸਾਨ ਦੇ ਹਰ ਇੱਕ ਕਿਸਾਨ ਨੂੰ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਬਾਕੀ ਤੁਸੀਂ ਵੀ ਜ਼ਰੂਰ ਕਮੈਂਟਾਂ 'ਚ ਦੱਸਿਓ ਜੇ ਤੁਸੀਂ ਕਿਹੜੀ ਸਪਰੇਅ ਕਰ ਰਹੇ ਹੋ ਤੇ ਕਿੰਨਾ ਖਰਚਾ ਕਿੱਲੇ ਦਾ ਆਇਆ, ਜ਼ਰੂਰ ਕਮੈਂਟ 'ਚ ਦੱਸਿਆ ਜੇ, ਤਾਂ ਜੋ ਜਿਹੜੇ ਹੋਰ ਕਿਸਾਨ ਵੀਰਾਂ ਨੂੰ ਵੀ ਆਪਾਂ ਨੂੰ ਪਤਾ ਲੱਗ ਸਕੇ ਵੀ ਇਹ ਸਪਰੇਅ ਇੰਨੇ ਦੀ ਪੈਂਦੀ ਹੈ। ਤੇ ਜ਼ਰੂਰ ਕਮੈਂਟਾਂ 'ਚ ਦੱਸਿਆ ਜੇ, ਜਾਂ ਪਿਛਲੀ ਵਾਰ ਕੀਤੀ ਸੀ ਜਾਂ ਇਸ ਵਾਰ ਕਰਨ ਜਾ ਰਹੇ ਹੋ, ਕਿਹੜੀ ਸਪਰੇਅ ਕਰਨੀ ਹੈ ਤੇ ਕਿੰਨੀ ਡੋਜ਼ ਤੁਸੀਂ ਪਾਉਂਦੇ ਹੋ ਕਿੱਲੇ ਦੇ ਵਿੱਚ ਤੇ ਕਿੰਨਾ ਖਰਚਾ ਆਉਂਦਾ। ਇਹ ਆਪਾਂ 60 ml ਪਾਉਣੀ ਜੀ ਕਿੱਲੇ ਦੀ। ਇਹ 150 ml ਏ, 150 ml ਦੀ ਪੈਕਿੰਗ ਏ ਤੇ ਯਾਨੀ ਕਿ 2.5 ਕਿੱਲਿਆਂ ਦੇ ਵਿੱਚ ਪੈਣੀ ਹੈ। ਗ੍ਰੀਨ ਲੈਵਲ ਇਹ ਆਪਣਾ ਹੈਗੀ ਦਵਾ, ਆਪਣਾ ਇਨਸੈਕਟੀਸਾਈਡ। ਤੇ ਜਿਹੜਾ ਦਾ ਖਰਚਾ ਆ ਗਿਆ ਕਿਸਾਨ ਵੀਰੋ, 312 ਰੁਪਏ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਇਹਦਾ ਖਰਚਾ ਆਇਆ ਆਪਣਾ। ਇਹ ਆਪਣਾ ਘੱਟੋ ਘੱਟ ਤਕਰੀਬਨ 20 ਤੋਂ 25 ਦਿਨਾਂ ਤੱਕ ਇਸ ਦਾ ਰਿਜ਼ਲਟ ਰਹਿੰਦਾ ਕੋਰਾਜਨ ਦਾ। ਬਾਕੀ ਜਿਹੜੇ ਕਿਸਾਨ ਵੀ ਵਰਤਦੇ ਨੇ, ਉਹਨਾਂ ਨੂੰ ਪਤਾ ਹੈ।
ਤੇ ਇਹ ਆਪਣਾ 18.3% ਕਲੋਰ ਐਂਟਰਾਨਿਲੀਪ੍ਰੋਲ, 60 ml dose, 312 ਰੁਪਈਆ ਪ੍ਰਤੀ ਕਿੱਲਾ ਖਰਚਾ ਇਸ ਦਾ ਆਇਆ। ਤੇ ਇਸ ਤੋਂ ਆਪਾਂ ਅਗਲੀ ਇਨਸੈਕਟੀਸਾਈਡ ਹੈਗੀ ਜੀ, ਇਹ ਆਪਾਂ ਦੋ ਵਰਤਣੀਆਂ ਨੇ ਵੱਖੋ ਵੱਖ, ਇਹ ਵੱਖਰੀ ਇਹ ਜ਼ਮੀਨ ਦੇ ਵਿੱਚ ਆਪਾਂ ਵੱਖਰਾ। ਤੇ ਇਹ ਆਪਣਾ ਹੈਗਾ ਜੀ ਟਕੋਮੀ, ਟਾਟਾ ਦੀ ਟਕੋਮੀ ਓਰੀਜਨਲ। ਇਹਦੇ ਵਿੱਚ ਟੈਕਨੀਕਲ ਜਿਹੜਾ ਫੇਮ ਵਾਲਾ, ਉਹਦੇ ਵਿੱਚ 39.35% ਹੁੰਦਾ, ਇਹਦੇ ਵਿੱਚ ਫਲੋਡਾ ਬੈਂਡਾਮਾਈਡ ਹੁੰਦਾ ਜੀ 20%। ਇਹ ਗ੍ਰੈਨੂਅਲ 'ਚ ਹੁੰਦੀ ਹੈ ਜੀ ਤੇ ਬਹੁਤ ਵਧੀਆ ਆਪਣੀ ਇਹ ਵੀ ਆਪਣੀ ਇਨਸੈਕਟੀਸਾਈਡ ਹੈ। ਇਸ ਦਾ ਵੀ ਆਪਣਾ ਰਿਜ਼ਲਟ ਜੇ ਗੱਲ ਕਰੀਏ, 20 ਤੋਂ 25 ਦਿਨਾਂ ਤੱਕ ਇਸ ਦਾ ਵੀ ਰਿਜ਼ਲਟ ਹੈ। ਗ੍ਰੀਨ ਲੇਬਲ ਇਹ ਵੀ ਆਪਣਾ ਇਨਸੈਕਟੀਸਾਈਡ ਹੈ। ਤੇ ਜਿਹੜੀ ਇਹਦੀ ਆਪਣੇ ਡੋਜ਼ ਹੈ, ਕਈ ਕਿਸਾਨ ਵੀਰ 70 ਗ੍ਰਾਮ ਤੱਕ ਵੀ ਪਾਉਂਦੇ ਨੇ, ਬਾਕੀ ਇਹਦੀ ਜਿਹੜੀ ਅਸਲ 'ਚ ਸਹੀ ਡੋਜ਼ ਹੈ 50 ਗ੍ਰਾਮ ਕਿੱਲੇ ਦੀ ਬਹੁਤ ਹੈ। ਇਹ ਆਪਾਂ 50 ਗ੍ਰਾਮ ਕਿੱਲੇ ਦੀ ਪਾਉਣੀ ਹੈ, 50 ਗ੍ਰਾਮ ਤੇ ਵੀ ਪੂਰਾ ਕੰਮ ਕਰਦੀ ਹੈ, 70 ਗ੍ਰਾਮ ਆਪਾਂ ਨੂੰ ਪਾਉਣ ਦੀ ਜ਼ਰੂਰਤ ਨਹੀਂ ਗੀ। ਤੇ ਇਹ ਵੀ ਆਪਾਂ ਤਕਰੀਬਨ 20 ਤੋਂ 25 ਦਿਨ ਤੱਕ ਇਸ ਦਾ ਅਸਰ ਰਹਿੰਦਾ ਟਾਟਾ ਟਕੋਮੀ ਦਾ, ਫੇਮ ਵਾਲਾ ਟੈਕਨੀਕਲ। ਤੇ ਜਿਹੜੀ ਇਹਦੀ ਆਪਣੀ ਕੋਸਟ ਪਈ ਆਪਾਂ ਨੂੰ, ਕਿੰਨਾ ਖਰਚਾ ਕਿੱਲੇ ਦਾ ਆਇਆ, ਇਹ ਆਪਣਾ ਖਰਚਾ ਹੈ ਜੀ ਟਕੋਮੀ ਦਾ 275 ਰੁਪਈਏ, ਯਾਨੀ ਕਿ ਆਪਾਂ ਨੂੰ 5500 ਰੁਪਏ ਕਿੱਲੋ ਮਿਲੀ ਹੈ। ਤੇ ਯਾਨੀ ਕਿ 5500 ਕਿੱਲੋ ਨੂੰ ਤੇ ਆਪਾਂ ਨੂੰ 20 ਕਿੱਲਿਆਂ ਦੇ ਵਿੱਚ ਪੈਂਦੀ ਹੈ, ਯਾਨੀ ਕਿ 50 ਗ੍ਰਾਮ ਡੋਜ਼ ਹੈ। ਇਹ ਆਪਣਾ ਖਰਚਾ 275 ਰੁਪਈਆਂ ਦਾ ਖਰਚਾ ਆਇਆ, ਯਾਨੀ ਕਿ ਅੱਧਾ ਕਿਲੋ ਆਪਾਂ ਨੂੰ 2750 ਦੀ ਹੋ ਗਈ। ਇਹ ਆਪਣੀ 500 ਗ੍ਰਾਮ ਹੈ, ਇਹ 2750 ਦੀ ਪੈਂਦੀ ਹੈ। ਆਹ ਤੁਸੀਂ ਦੇਖ ਰਹੇ ਹੋ, 2750 ਦੀ ਆਈ ਹੈ ਤੇ 275 ਰੁਪਏ ਆਪਣਾ ਟਾਟਾ ਟਕੋਮੀ ਦਾ ਖਰਚਾ ਇਸ ਦਾ ਆਇਆ। ਇਹ ਆਪਣੇ ਹੈਗੇ ਜੀ ਇਨਸੈਕਟੀਸਾਈਡ, ਇਹ ਆਪਣੀ ਸਿਸਟੈਮਿਕ ਤੇ ਕੰਟੈਕਟ ਕੰਮ ਕਰਦੀ ਹੈ, ਆਪਣੀ ਸਿਸਟੈਮਿਕ ਕੰਮ ਕਰਦੀ ਹੈ। ਬਾਕੀ ਇਹ ਟੈਕਨੀਕਲ ਬਹੁਤ ਵਧੀਆ ਨੇ, ਹੋਰ ਵੀ ਤੁਸੀਂ ਟੈਕਨੀਕ ਵਰਤ ਸਕਦੇ ਹੋ। ਕੋਰਾਜਨ ਦਾ ਆਪਣਾ ਫੇਮ ਵਾਲਾ ਟੈਕਨੀਕਲ, ਉਹ ਵੀ ਵਧੀਆ, ਆਪਣਾ ਮੋਟਾਰ ਦਾ ਆਉਂਦਾ ਕਾਰਟਿਫ ਹਾਈਡਰੋਕਲੋਰਾਈਡ, ਹੋਰ ਵੀ ਟੈਕਨੀਕਲ ਜਿਹੜੇ ਤੁਸੀਂ ਵਰਤਣਾ। ਬਾਕੀ ਇਹ ਆਪਾਂ ਵਰਤ ਰਹੇ ਹਾਂ ਆਪਾਂ, ਇਹ ਆਪਣੀ ਪਹਿਲੀ ਸਪਰੇਅ ਆ PR 131 variety ਤੇ ਸੁਪਰੀਮ 110 ਵੈਰਾਈਟੀ ਦੇ। ਤੇ ਇਸ ਦੇ ਨਾਲ ਹੀ ਆਪਾਂ ਜਿਹੜੀ ਉੱਲੀ ਨਾਸ਼ਕ ਵੀ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹਦੇ ਸਾਰੇ ਤੋਂ ਪਹਿਲਾਂ ਪਹਿਲਾਂ ਗੋਭ ਸਮੇਂ ਜੇਕਰ ਇੱਕ ਸਪਰੇਅ ਆਪਾਂ ਉੱਲੀ ਨਾਸ਼ਕ ਕਰ ਦਿੰਦੇ ਹਾਂ ਤਾਂ ਆਪਾਂ ਨੂੰ ਉਸ ਦਾ ਬਹੁਤ ਵਧੀਆ ਰਿਜ਼ਲਟ ਰਹਿੰਦਾ। ਦਾਣੇ ਆਪਣੇ ਬੇਰੰਗ ਹੁੰਦੇ ਨੇ, ਬਦਨਾਮ ਵੀ ਜਿਹੜੇ ਆਪਣੇ ਦਾਣੇ ਵਿੱਚ ਆਪਣੇ ਇਹ ਪੂਰੇ ਪ੍ਰੋਪਰ ਆਕਾਰ ਦੇ ਬਣਦੇ ਨੇ। ਕਿਸੇ ਤਰ੍ਹਾਂ ਦੀ ਫੰਗਸ, ਜਦੋਂ ਵੀ ਆਪਣੀ ਜ਼ਮੀਨ 'ਤੇ ਫਸਲ 'ਤੇ ਫੰਗਸ ਦਾ ਅਟੈਕ ਹੁੰਦਾ ਤਾਂ ਉਸ ਦੇ ਨਾਲ ਆਪਣਾ ਝਾੜ 5 ਤੋਂ 7 ਮਣ ਦਾ ਫਰਕ ਪੈ ਹੀ ਜਾਂਦਾ ਹੈ। ਇਸ ਕਰਕੇ ਆਪਾਂ ਨੂੰ ਸਾਰੇ ਤੋਂ ਪਹਿਲਾਂ ਪਹਿਲਾਂ ਇੱਕ ਉੱਲੀ ਨਾਸ਼ਕ ਸਪਰੇਅ ਆਪਾਂ ਨੂੰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਕਰਨਾ ਟੈਕਨੀਕਲ ਜਿਹੜਾ ਆਪਣੀ ਫਸਲ ਦੇ ਅਨੁਕੂਲ ਵੀ, ਜਿਹੜਾ ਆਪਣੀ ਫਸਲ ਦੇ ਜਿਹੜੀਆਂ ਬਿਮਾਰੀਆਂ ਆਉਂਦੀਆਂ ਨੇ, ਉਸ ਹਿਸਾਬ ਨਾਲ ਆਪਣੇ ਟੈਕਨੀਕਲ ਦੀ ਚੋਣ ਕਰਿਆ ਕਰੋ ਤੇ ਉਸ ਹਿਸਾਬ ਦੇ ਨਾਲ ਹੀ ਆਪਾਂ ਫਿਰ ਵਧੀਆ ਰਿਜ਼ਲਟ, ਆਪਣਾ ਵਧੀਆ ਝਾੜ ਲੈ ਸਕਦੇ ਹਾਂ। ਤੇ ਇਸ ਦੀ ਆਪਾਂ ਇਹ ਉੱਲੀ ਨਾਸ਼ਕ ਆ ਆਪਣੇ, ਇਹ ਵੀ ਆਪਣੀ ਸਿਸਟੈਮਿਕ ਵਰਤਿਆ ਕਰੋ, ਕਿਉਂਕਿ ਸਿਸਟੈਮਿਕ ਵਰਤਾਂਗੇ ਤਾਂ ਹੀ ਆਪਣੇ ਫਿਰ ਪੱਤਿਆਂ ਦੇ ਵਿੱਚ ਹੋ ਕੇ ਅਸਰ ਕਰੇਗੀ। ਜਿੰਨੀ ਵੀ ਫੰਗਸ ਆਪਣੀ ਬੂਟੇ ਦੇ, ਝੋਨੇ ਦੇ ਬੂਟੇ 'ਤੇ ਨੇ, ਸਾਰੀ ਜਿਹੜੇ ਉਹਦੇ ਜੀਵਾਣੂ ਨੇ ਉਹਨਾਂ ਨੂੰ ਮਾਰਦੀ ਏ। ਤੇ ਇਹ ਆਪਣੀ ਹੈਗੀ ਜੀ ਹੈਗਜ਼ਾਕੋਨਾਜ਼ੋਲ, ਬਹੁਤ ਕਿਸਾਨ ਵੀ ਵਰਤਦੇ ਨੇ, ਕਾਫੀ ਪੁਰਾਣੀ ਦਵਾ ਆਪਣੀ ਉੱਲੀ ਨਾਸ਼ਕ ਸਪਰੇਅ ਨੇ। ਇਹਨੂੰ ਆਪਾਂ ਨੀਲੇ ਡੱਬਿਆਂ ਵਾਲੀ ਸਪਰੇਅ ਵੀ ਕਈ ਕਿਸਾਨ ਵੀਰ ਕਹਿੰਦੇ ਨੇ।
ਇਹਦੇ ਵਿੱਚ ਇਹ ਕੰਟੈਸਟ ਪਲੱਸ ਯਾਨੀ ਕਿ ਹੈਗਜ਼ਾਕੋਨਾਜ਼ੋਲ 5% SC ਦੇ ਵਿੱਚ ਆਉਂਦੀ, ਸਿਸਟੈਮਿਕ ਫੰਜੀਸਾਈਡ ਹੈ, ਸਿਸਟੈਮਿਕ ਤੇ ਕੰਮ ਕਰਦੀ ਹੈ। ਇਸ ਬਾਰੇ ਆਪਾਂ ਪਹਿਲਾਂ ਵੀਡੀਓ ਪਾ ਚੁੱਕੇ ਹਾਂ ਵੀ ਇਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ, ਸਿਸਟੈਮਿਕ, ਕੰਟੈਕਟ ਜਾਂ ਟਰਾਂਸਲੈਮੀਨਰ ਕਿਵੇਂ ਕੰਮ ਕਰਦੇ ਨੇ। ਇਹ ਹੈਗਜ਼ਾਕੋਨਾ 5% ਤੇ ਇਹਦੀ ਆਪਾਂ ਡੋਜ਼ ਜਿਹੜੀ ਕਿੱਲੇ ਦੀ ਪਾਉਣੀ ਹੈ ਜੀ 400 ml, ਯਾਨੀ ਕਿ ਲੀਟਰ ਇੱਕ ਪੂਰਾ। ਇਹ ਆਪਾਂ ਢਾਈਆਂ ਕਿੱਲਿਆਂ ਦੇ ਵਿੱਚ ਆਪਾਂ ਸਪਰੇਅ ਕਰਨੀ ਇਸ ਦੀ। 400 ml ਆਪਾਂ ਪ੍ਰਤੀ ਕਿੱਲੇ ਦੀ ਡੋਜ਼ ਲੈਣੀ ਹੈ ਇਹਦੀ ਆਪਾਂ। ਇਹ ਹੈਗਜ਼ਾਕੋਨਾਜ਼ੋਲ ਇਹ ਲਿਕੁਇਡ ਦੇ ਵਿੱਚ ਆਉਂਦੀ ਹੈ। ਤੇ ਇਹਦਾ ਜਿਹੜਾ ਆਪਣਾ ਖਰਚਾ ਆ ਗਿਆ ਜੀ, 1 ਲੀਟਰ ਦਾ 280 ਰੁਪਏ ਖਰਚਾ ਜੀ, ਇੱਕ ਕਿੱਲੇ ਦਾ ਢਾਈਆਂ ਕਿੱਲਿਆਂ ਦੇ ਵਿੱਚ ਪਾਉਣਾ, ਯਾਨੀ ਕਿ 110-12 ਰੁਪਏ ਦਾ ਖਰਚਾ ਇੱਕ ਕਿੱਲੇ ਦਾ ਆਇਆ। ਇਹ ਆਪਣੀ ਉੱਲੀ ਨਾਸ਼ਕ ਹੈ ਹੈਗਜ਼ਾਕੋਨਾਜ਼ੋਲ। ਇਹ ਆਪਣੀ ਸ਼ੀਥ ਬਲਾਈਟ ਤੇ ਬਹੁਤ ਵਧੀਆ ਇਸ ਦਾ ਕੰਮ ਹੈ, ਸ਼ੀਥ ਬਲਾਈਟ ਤੇ ਪੂਰਾ ਕੰਮ ਕਰਦੀ ਹੈ। ਤੇ ਇਹ ਆਪਣੀ 112 10 ਰੁਪਏ ਇਸ ਦਾ ਖਰਚਾ ਹੈ ਹੈਗਜ਼ਾਕੋਨਾਜ਼ੋਲ ਦਾ। ਇਹ ਆਪਣਾ ਟਕੋਮੀ ਦਾ 275 ਰੁਪਏ ਆਇਆ ਸੀ, 312 ਰੁਪਏ ਆਪਣਾ ਕੋਰਾਜਨ ਦਾ ਤੇ 110 12 ਰੁਪਏ ਆਪਣਾ ਹੈਗਜ਼ਾਕੋਨਾਜ਼ੋਲ ਦਾ। ਇਸ ਤੋਂ ਬਾਅਦ ਆਉਂਦੀ ਜੀ ਆਪਣਾ ਜਿਹੜੇ ਵੀਰ ਕਸਟੋਡੀਆ ਵਰਤਦੇ ਨੇ, ਕਸਟੋਡੀਓ ਜਿਹੜੀ ਆਪਣੀ ਆਉਂਦੀ ਆ ਡਾਮਾ ਕੰਪਨੀ ਦੀ, ਉਹ ਸੇਮ ਟੈਕਨੀਕਲ ਨੇ। ਆਪਾਂ ਇਸ ਦੇ ਵੀ ਇਸ ਵਾਰ ਆਪਾਂ ਰਿਜ਼ਲਟ ਦੇਖਾਂਗੇ। ਐਜੋਕਸੀਸਟ੍ਰੋਬਿਨ 11% ਪਲੱਸ ਟੈਬੂਕੋਨਾਜ਼ੋਲ ਹੈਗੀ ਜੀ ਇਹਦੇ 18.3%। ਇਹ ਤ੍ਰਿਵੇਣੀ ਕੰਪਨੀ ਦੀ ਆਉਂਦੀ ਜੀ, ਓਲੀ ਬਾਬਾ ਦੇ ਨਾਮ ਤੇ ਆ ਤੁਸੀਂ ਦੇਖ ਰਹੇ ਹੋ। ਇਹ ਟੈਕਨੀਕਲ ਆਪਾਂ ਵਰਤਣਾ ਹੈ ਐਜੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ। ਟੈਬੂਕੋਨਾਜ਼ੋਲ ਜਿਹੜਾ ਆਪਣਾ ਸ਼ੀਥ ਬਲਾਈਟ ਤੇ ਬਹੁਤ ਵਧੀਆ ਕੰਮ ਕਰਦਾ, ਜਿਹੜਾ ਐਜੋਕਸੀਸਟ੍ਰੋਬਿਨ ਵੀ ਸ਼ੀਥ ਬਲਾਈਟ ਤੇ ਕੰਮ ਕਰਦਾ, ਨਾਲ ਬਲਾਸਟ ਤੇ ਕੰਮ ਕਰਦਾ। ਵੈਸੇ ਇਹਨਾਂ ਵੈਰਾਈਟੀਆਂ ਦੇ ਵਿੱਚ ਸੁਪਰੀਮ 110 ਤੇ ਆਪਣਾ PR 131 ਵੈਰਾਈਟੀਆਂ ਦੇ ਵਿੱਚ ਬਲਾਸਟ ਇਸ ਤਰ੍ਹਾਂ ਦੀਆਂ ਬਿਮਾਰੀਆਂ ਬਹੁਤ ਘੱਟ ਆਉਂਦੀਆਂ ਨੇ। ਬਾਕੀ ਐਜੋਕਸੀਸਟ੍ਰੋਬਿਨ ਜਿਹੜਾ ਆਪਣਾ ਝੰਡਾ ਪੱਤਾ ਜਾਂ ਪੱਤਿਆਂ ਦੇ ਵਿੱਚ ਹਰਾਪਣ ਵਿੱਚ ਰੱਖਦਾ, ਝੋਨਾ ਹਰੇਪਣ ਦੇ ਵਿੱਚ ਰੱਖਦਾ, ਜਿੰਨੀ ਵੀ ਫੰਗਸ ਉਸ ਨੂੰ ਮਾਰਦਾ। ਜੇ ਟੈਬੂਕੋਨਾਜ਼ੋਲ ਵੀ ਪੂਰਾ ਆਪਣੇ ਜਿਹੜੀ ਫਸਲ ਨੂੰ ਹਰੀ ਭਰੀ ਰੱਖਦਾ। ਜਿੰਨੀ ਆਪਣੀ ਫਸਲ ਜਾਂ ਝੰਡਾ ਪੱਤਾ ਹਰੇਪਣ ਦੇ ਵਿੱਚ ਰਹੇਗਾ, ਉਨੀ ਵੱਧ ਖੁਰਾਕ ਬਣੇਗੀ। ਖੁਰਾਕ ਬਣਨ ਦੇ ਨਾਲ ਆਪਣੇ ਜਿਹੜੇ ਦਾਣਿਆਂ ਦੇ ਵਿੱਚ ਮਟੀਰੀਅਲ ਭਰਨਾ ਹੁੰਦਾ ਹੈ, ਉਹ ਆਪਣਾ ਜ਼ਿਆਦਾ ਭਰੀਚੇਗਾ, ਦਾਣੇ ਆਪਣੇ ਮੋਟੇ ਤੇ ਨਿੱਗਰ ਤੇ ਵਜਨਦਾਰ ਹੋਣਗੇ, ਜਿਸ ਨਾਲ ਆਪਣਾ ਝਾੜ ਦੇਖਣ ਨੂੰ ਵਧੀਆ ਮਿਲਦਾ। ਇਹ ਆਪਾਂ ਟੈਕਨੀਕਲ ਓਲੀ ਬਾਬਾ ਯਾਨੀ ਕਿ ਕਸਟੋਡੀਓ ਵਾਲਾ ਟੈਕਨੀਕਲ ਨੇ, ਐਜੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ। ਇਹ ਵੀ ਆਪਣੀ ਇੱਕ ਸਿਸਟੈਮਿਕ ਆਪਣੀ ਉੱਲੀ ਨਾਸ਼ਕ ਹੈ। ਇਹ ਕੰਟੈਕਟ ਤੇ ਵੀ ਕੰਮ ਕਰਦੀ, ਸਿਸਟੈਮਿਕ ਤੇ ਵੀ ਕੰਮ ਕਰਦੀ ਹੈ ਤੇ ਇਸ ਦਾ ਵੀ ਬਹੁਤ ਵਧੀਆ ਰਿਜ਼ਲਟ ਹੈ, ਕੰਟੈਕਟ ਪਲੱਸ ਸਿਸਟੈਮਿਕ। ਤੇ ਜਿਹੜੀ ਆਪਾਂ ਇਹਦੀ ਡੋਜ਼, ਇਹ ਆਪਣਾ 1 ਲੀਟਰ ਹੈ। ਇਹ ਆਪਾਂ 1 ਲੀਟਰ 5 ਕਿੱਲਿਆਂ ਦੇ ਵਿੱਚ ਪਾਉਣਾ ਹੈ, ਯਾਨੀ ਕਿ 200 ml ਇਸ ਦੀ ਡੋਜ਼ ਹੈ ਆਪਣੀ। ਇਹ 200 ml ਆਪਾਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਡੋਜ਼ ਪਾਉਣੀ ਆਪਾਂ, ਐਜੋਕਸੀਸਟ੍ਰੋਬਿਨ ਪਲੱਸ ਇਹ ਟੈਬੂਕੋਨਾਜ਼ੋਲ। ਤੇ ਇਹਦਾ ਜਿਹੜਾ ਖਰਚਾ ਆਪਣਾ ਕਿੱਲੇ ਦਾ ਆਇਆ ਜੀ, ਤੇ ਇਹ ਕਿਸਾਨ ਵੀਰੋ ਆਪਾਂ ਨੂੰ 1230 ਰੁਪਏ ਦਾ ਲੀਟਰ ਮਿਲਿਆ। 1 ਲੀਟਰ ਯਾਨੀ ਕਿ 1230 ਰੁਪਏ ਦੇ ਵਿੱਚ ਆਪਾਂ ਨੂੰ ਮਿਲਿਆ। ਇਹ ਦੋ ਟੈਕਨੀਕਲ ਨੇ, ਹੋਰ ਵੀ ਕਿਸੇ ਕੰਪਨੀ ਦੇ ਲੈ ਸਕਦੇ ਨੇ। ਕਸਟੋਡੀਓ ਦੇ ਤੇ ਆਪਣੇ ਮਹਿੰਗੇ ਨੇ, ਯਾਨੀ ਕਿ 2200 ਤੋਂ ਲੈ ਕੇ ਇਹ ਜ਼ਿਆਦੇ 25-2600 ਤੱਕ ਨੇ।
ਤੇ ਬਾਕੀ ਵੱਖ-ਵੱਖ ਸ਼ਹਿਰਾਂ ਦੇ ਵੱਖ-ਵੱਖ ਰੇਟ ਹੁੰਦੇ ਨੇ। ਤੇ ਬਾਕੀ ਤੁਸੀਂ ਵੀ ਦੱਸਿਆ ਜੇਕਰ ਤੁਸੀਂ ਲੈ ਰਹੇ ਹੋ ਆਪਣਾ ਕਿੰਨੇ ਦੇ ਟੈਕਨੀਕਲ ਨੇ, ਹੋਰ ਕੰਪਨੀਆਂ ਦੇ ਵੀ ਆਉਂਦੇ ਨੇ। ਬਾਕੀ ਆਪਣੇ ਜਿਹੜੀ ਮੇਨ ਦੇਖਣ ਵਾਲੀ ਗੱਲ ਹੁੰਦੀ ਜੀ, ਇਹ ਆਪਣੇ ਟੈਕਨੀਕਲ ਇਜੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਆਪਾਂ ਟੈਕਨੀਕਲ ਵਧੀਆ ਦੇਖ ਕੇ ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ। ਇਹ ਆਪਾਂ ਨੂੰ 1230 ਰੁਪਏ ਦਾ ਲੀਟਰ ਆਪਾਂ ਨੂੰ ਪਿਆ ਤੇ ਆਪਾਂ 5 ਕਿੱਲਿਆਂ ਦੇ ਵਿੱਚ ਆਪਾਂ ਇਹ ਪਾਉਣਾ ਹੈ। ਤੇ ਜੇਕਰ ਆਪਾਂ ਇੱਕ ਕਿੱਲੇ ਦਾ ਖਰਚਾ ਗਿਣੀਏ ਤਾਂ ਤਕਰੀਬਨ 246 ਰੁਪਏ ਖਰਚਾ ਆਪਣਾ ਇੱਕ ਕਿੱਲੇ ਦਾ ਆਇਆ, ਇਹ ਆਪਣਾ ਇਹਦਾ ਖਰਚਾ ਆਇਆ। ਬਾਕੀ ਤੁਹਾਨੂੰ ਬਾਅਦ ਵਿੱਚ ਆਪਾਂ ਦੱਸਾਂਗੇ ਆਪਣਾ ਟੋਟਲ ਕਿੱਲੇ ਦਾ ਖਰਚਾ ਕਿੰਨਾ ਆਉਂਦਾ, ਸਾਰੀਆਂ ਦਵਾਈਆਂ ਦਾ ਆਪਾਂ ਇਹ ਆਲ ਓਵਰ ਦੇਖੀਏ ਤੇ ਕਿੰਨਾ ਖਰਚਾ ਆਉਂਦਾ ਹੈ। ਇਸ ਕੱਲੀ ਦਵਾ ਦਾ 200 ml dose ਹੈ ਪ੍ਰਤੀ ਕਿੱਲਾ, ਐਜੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ, ਤੇ 200 ਆਪਣਾ 1230 ਦਾ ਲੀਟਰ ਤੇ 246 ਰੁਪਏ ਖਰਚਾ ਇੱਕ ਕਿੱਲੇ ਦਾ ਆਇਆ ਜੀ। ਇਸ ਦਾ ਵੀ ਬਹੁਤ ਵਧੀਆ ਰਿਜ਼ਲਟ ਹੈ। ਇਹ ਜਾਣੀ ਕਿ 15 ਤੋਂ 20 ਤੋਂ 25 ਦਿਨ ਤੇ ਵੀ ਰਿਜ਼ਲਟ ਆਪਣਾ ਦੇ ਸਕਦੀ ਹੈ। ਬਾਕੀ ਇਹ ਫਸਲ ਨੂੰ ਹਰੀ ਭਰੀ ਰੱਖਦੀ ਹੈ। ਜਿਹੜੀ ਹੈਗਜ਼ਾਕੋਨਾਜ਼ੋਲ ਵੀ ਬਹੁਤ ਵਧੀਆ ਕੰਮ ਕਰਦੀ ਹੈ, ਸਿਸਟੈਮਿਕ ਹੈ, ਇਹ ਵੀ ਆਪਣੇ ਕੰਟੈਕਟ ਸਿਸਟੈਮਿਕ ਦਵਾਈ ਕੰਮ ਕਰਦੀਆਂ ਨੇ। ਇਹ ਜਿੰਨੀਆਂ ਵੀ ਆਪਾਂ ਵਰਤ ਰਹੇ ਹਾਂ, ਇਹ ਸਿਸਟੈਮਿਕ ਪਲੱਸ ਕੰਟੈਕਟ, ਜਾਣੀ ਕਿ ਬਹੁਤ ਵਧੀਆ ਇਹਨਾਂ ਦੇ ਰਿਜ਼ਲਟ ਨੇ। ਤੇ ਜੇਕਰ ਆਪਾਂ ਕਿਸਾਨ ਵੀਰੋ ਸਾਰਾ ਆਪਾਂ ਦੇਖੀਏ ਆਲ ਓਵਰ ਖਰਚਾ ਆਪਣਾ ਇੱਕ ਕਿੱਲੇ ਦਾ ਸਾਰੀਆਂ ਦਵਾਈਆਂ ਦਾ ਮਿਕਸ ਕਰਕੇ, ਤਾਂ ਆਪਾਂ ਨੂੰ 480 ਰੁਪਏ ਯਾਨੀ ਕਿ ਇੱਕ ਕਿੱਲੇ ਦਾ ਖਰਚਾ ਪਿਆ ਹੈ ਆਲ ਓਵਰ ਸਾਰੀਆਂ ਦਵਾਈਆਂ ਦਾ, ਜੇ ਆਪਾਂ ਮਿਕਸ ਕਰਦੇ ਹਾਂ ਤਾਂ 480 ਰੁਪਏ ਖਰਚਾ ਪਿਆ ਆਪਣਾ। ਤੇ ਬਹੁਤ ਵਧੀਆ ਇਸ ਦਾ ਰਿਜ਼ਲਟ ਹੈ। ਆਪਾਂ ਕੋਰਾਜਨ ਦੇ ਨਾਲ ਆਪਾਂ ਹੈਗਜ਼ਾ ਆਪਾਂ ਸਪਰੇਅ ਕਰਨੀ ਹੈ ਤੇ ਟਕੋਮੀ ਦੇ ਨਾਲ ਆਪਾਂ ਇਹ ਸਪਰੇਅ ਕਰਨੀ ਹੈ ਜੀ। ਆਪਾਂ ਇਹ ਦੋਵੇਂ ਕੰਬੀਨੇਸ਼ਨ ਸਪਰੇਅ ਕਰਨੀ ਹੈ। ਟਕੋਮੀ ਨਾਲ ਆਪਾਂ ਇਹ ਕਰਾਂਗੇ ਤੇ ਆਪਾਂ ਕੋਰਾਜਨ ਦੇ ਨਾਲ ਇਸ ਦਾ ਆਪਾਂ ਹੈਗਜ਼ਾ ਦਾ ਆਪਾਂ ਸਪਰੇਅ ਵਰਤਾਂਗੇ। ਤੇ ਇਹ ਆਪਾਂ PR 131 ਵੈਰਾਈਟੀਆਂ ਤੇ ਤੇ ਸੁਪਰੀਮ 110 ਵੈਰਾਈਟੀਆਂ ਤੇ ਸਪਰੇਅ ਕਰਨੀ ਹੈ। ਸੁਪਰੀਮ ਆ ਜਿਹੜਾ ਆਪਣਾ ਝੋਨਾ ਤਕਰੀਬਨ ਤੇ 64 65 ਦਿਨ ਦਾ ਹੋ ਚੁੱਕਿਆ ਤੇ ਅੱਜ ਆਪਾਂ ਸਪਰੇਅ ਸ਼ੁਰੂ ਕਰ ਦਈਏ। ਇਹ ਪਹਿਲੀ ਸਪਰੇਅ, ਇਸ ਤੋਂ ਪਹਿਲਾਂ ਆਪਾਂ ਕਿਸਾਨ ਵੀਰੋ ਕੁਝ ਵੀ ਆਪਾਂ ਰੇਹ ਸਪਰੇਅ ਜਾਂ ਕੁਝ ਕਿਸੇ ਤਰ੍ਹਾਂ ਦਾ ਕੀਟਨਾਸ਼ਕ ਜਾਂ ਕਿਸੇ ਤਰ੍ਹਾਂ ਦਾ ਉੱਲੀਨਾਸ਼ਕ ਆਪਾਂ ਆਪਣੇ ਖੇਤ ਵਿੱਚ ਨਹੀਂ ਪਾਇਆ। ਬਾਕੀ ਤੁਸੀਂ ਵੀ ਜ਼ਰੂਰ ਕਮੈਂਟਾਂ ਵਿੱਚ ਦੱਸਿਆ ਜੀ ਤੁਹਾਡਾ ਕਿੰਨਾ ਖਰਚਾ ਹੈ, ਤੁਸੀਂ ਕਿਹੜੀ ਸਪਰੇਅ ਕਰ ਰਹੇ ਹੋ, ਤੇ ਜ਼ਰੂਰ ਆਪਣਾ ਕਮੈਂਟਾਂ ਵਿੱਚ ਰਾਏ ਦਿਓ। ਬਾਕੀ ਕਿ ਹੋਰ ਵੀ ਕਿਸਾਨਾਂ ਨੂੰ ਪਤਾ ਲੱਗ ਸਕੇ ਵੀ ਤੁਹਾਡੇ ਏਰੀਏ ਵਿੱਚ ਕਿੰਨਾ ਰੇਟ ਚੱਲਦਾ ਪਿਆ ਤੇ ਤੁਸੀਂ ਕਿਹੜੇ ਟੈਕਨੀਕਲ ਵਰਤ ਰਹੇ ਹੋ, ਕਿੰਨਾ ਉਸਦਾ ਰਿਜ਼ਲਟ ਹੈ। ਤੇ ਬਾਕੀ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।